ਪ੍ਰੇਮ ਸਿੰਘ ਚੰਦੂਮਾਜਰਾ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਜੀ ਸੰਘਰਸ਼ ਕਰੋ।
ਅੱਜ ਵਿਧਾਨ ਸਭਾ ਹਲਕਾ ਬੰਗਾ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਪ੍ਰੋਫੈਸਰ ਸਿੰਘ ਚੰਦੂਮਾਜਰਾ ਸਾਹਿਬ ਦੇ ਹੱਕ ਦੇ ਵਿੱਚ ਜੋ ਅੱਜ ਰੋਡ ਸ਼ੋਅ, ਮੈਂ ਸਮਝਦਾ ਕਿ ਅੱਜ ਦਾ ਇਹ ਰੋਡ ਸ਼ੋਅ ਇਹ ਜਿੱਥੇ ਵਿਰੋਧੀਆਂ ਨੂੰ ਬਿਪਤਾ ਪਾਏਗਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਨੂੰ ਯਕੀਨੀ ਬਣਾਏਗਾ। ਔਰ ਮੈਂ ਇਹਦੇ ਲਈ ਹਲਕੇ ਦੇ ਸਮੂਹ ਵੋਟਰਾਂ, ਸਪੋਰਟਰਾਂ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਸਦਾ ਹੀ ਸਾਡਾ ਸਾਥ ਦਿੱਤਾ। ਔਰ ਮੈਂ ਅਪੀਲ ਵੀ ਕਰਦਾ ਕਿ ਇਸ ਵਾਰ ਫਿਰ ਪਿਛਲੀ ਦੀ ਤਰ੍ਹਾਂ ਸਾਨੂੰ ਇੱਕ ਇੱਕ ਵੋਟ ਪਾ ਕੇ ਇੱਥੋਂ ਜਿਤਾ ਕੇ ਭੇਜੋ, ਤਾਂ ਕਿ ਅਸੀਂ ਬੰਗੇ ਹਲਕੇ ਦੇ ਔਰ ਅਨੰਦਪੁਰ ਸਾਹਿਬ ਦੇ ਔਰ ਪੰਜਾਬ ਦੇ ਜਿੰਨੇ ਵੀ ਕੰਮ ਨੇ ਉਹ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਮਝਦਾ ਵੀ ਸਮੁੱਚੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦਾ ਜਿਹੜਾ ਮਾਹੌਲ ਬਣਿਆ ਹੈ, ਐਡੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਪਿੰਡਾਂ ਚੋਂ ਨਿਕਲ ਕੇ ਆਏ ਹੋਏ ਲੋਕ ਇਸ ਗੱਲ ਦੀ ਗਵਾਹੀ ਭਰਦੇ ਨੇ ਵੀ ਪੰਜਾਬ ਜਿੱਤੇਗਾ, ਸ਼੍ਰੋਮਣੀ ਅਕਾਲੀ ਦਲ ਜਿੱਤੇਗਾ। ਜਿਹੜੇ ਬਾਹਰੋਂ ਆ ਕੇ ਸਾਡੇ ਪੰਜਾਬ ਦਾ ਸਰਮਾਇਆ ਲੁੱਟ ਰਹੇ ਨੇ, ਸਾਡੀਆਂ ਨੌਕਰੀਆਂ ਬਾਹਰਲਿਆਂ ਨੂੰ ਦੇ ਰਹੇ ਨੇ, ਸਾਡੇ ਰਾਜ ਭਾਗ ਤੇ ਸੱਤ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਵਿੱਚੋਂ ਪੰਜ ਪੰਜ ਬਾਹਰਲੇ ਬਣਾ ਰਹੇ ਨੇ, ਪੰਜਾਬ ਦੇ ਲੋਕ ਉਹਨਾਂ ਦਾ ਖੜਕਵਾਂ ਜਵਾਬ ਦੇਣਗੇ ਤੱਕੜੀ ਦਾ ਬਟਨ ਦੱਬ ਕੇ। ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਦਾ ਉਪਰਾਲਾ ਕਰਨਗੇ। ਜਿਹੜੀ ਲਾਅ ਐਂਡ ਆਰਡਰ the situation Punjab ਦੇ ਵਿੱਚ ਵਿਗੜੀ ਹੋਈ ਆ ਤੇ ਪੰਜਾਬ ਦੇ ਵਿੱਚ ਕਤਲੋ ਗਾਰਤ ਦੀਆਂ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ, ਪੰਜਾਬ ਦਾ ਮਾਹੌਲ ਸੁਧਾਰਨ ਵਾਸਤੇ ਪੰਜਾਬ ਦੇ ਲੋਕ ਅੱਗੇ ਆਉਣਗੇ। ਮੈਂ ਵੀ ਮਾਣ ਨਾਲ ਕਹਿਣਾ ਕਿ ਭਾਵੇਂ ਭਾਰਤੀ ਜਨਤਾ ਪਾਰਟੀ ਆ, ਆਮ ਆਦਮੀ ਪਾਰਟੀ ਆ, ਕਾਂਗਰਸ ਆ ਤੇ ਸ਼੍ਰੋਮਣੀ ਅਕਾਲੀ ਦਲ ਆ, ਇਹਨਾਂ ਚਾਰੇ ਪਾਰਟੀਆਂ ਦੇ ਵਿੱਚੋਂ ਕੇਵਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਇੱਕ ਐਸੇ ਉਮੀਦਵਾਰ ਨੇ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਰਿਹਾਇਸ਼ ਇੱਥੇ ਆ। ਬਾਕੀਆਂ ਦੇ ਤਾਂ ਕੋਈ ਥੋਹ ਪਤੇ ਠਿਕਾਣੇ ਹੀ ਨਹੀਂ ਹੈਗੇ, ਘਰ ਹੀ ਨਹੀਂ ਹੈਗੇ ਇੱਥੇ, ਤੋਂ ਕਿੱਥੇ ਲੋਕ ਉਹਨਾਂ ਨੂੰ ਮਿਲਣਗੇ? ਨਾਲੇ 10 ਸਾਲਾਂ ਦੇ ਪੁਰਾਣੇ ਸੰਬੰਧ ਇਸ ਇਲਾਕੇ ਦੇ ਲੋਕਾਂ ਦੇ ਵਿੱਚ ਵਿਚਰਦਿਆਂ ਨੂੰ ਹੋ ਗਏ। ਮੈਂ ਸਮਝਦਾ ਦੇਸ਼ ਦੇ ਸਭ ਤੋਂ ਬੈਸਟ ਮੈਂਬਰ ਪਾਰਲੀਮੈਂਟ ਦਾ ਅਵਾਰਡ ਜੇਤੂ, ਪੰਜਾਬੀਆਂ ਦਾ ਮਾਣ ਉੱਚਾ ਕਰਨ ਵਾਲਾ, ਦੇਸ਼ ਦੀ ਐਮਰਜੈਂਸੀ ਦੀ ਸਭ ਤੋਂ ਲੰਬੀ ਜੇਲ੍ਹ ਕੱਟਣ ਵਾਲੇ, NSA ਵਰਗੇ, ਮਿਸਾ ਵਰਗੇ ਕਾਨੂੰਨਾਂ ਦਾ ਸਾਹਮਣਾ ਲੋਕ ਹਿੱਤਾਂ ਦੀ ਲੜਾਈ ਲੜਦੇ ਹੋਏ ਕਰਨ ਵਾਲੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਲੋਕ ਪੰਜਾਬ ਦੀ ਆਵਾਜ਼ ਚੱਕਣ ਵਾਸਤੇ ਦੇਸ਼ ਦੀ ਲੋਕ ਸਭਾ ਵਿੱਚ ਭੇਜਣਗੇ। ਬਹੁਤ ਧੰਨਵਾਦ ਜੀ ਸਾਰਿਆਂ ਦਾ।
ਅੱਜ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜੀ ਇਹ ਸਾਡੀ ਇਲੈਕਸ਼ਨ ਕਮੇਟੀ ਚੱਲ ਰਹੀ ਸੀ, ਉਸ ਦਾ ਅੱਜ ਅੰਤਮ ਪੜਾਅ ਆ ਔਰ ਇਸ ਅੰਤਮ ਪੜਾਅ ਦੇ ਵਿੱਚ ਜੋ ਲੋਕਾਂ ਦਾ ਜੋਸ਼ ਆ, ਉਹ ਦੇਖਣਾ ਹੀ ਬਣਦਾ। ਇਸ ਗੱਲ ਤੋਂ ਇਹ ਸਾਬਤ ਹੁੰਦਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ, ਜੋ ਕਿ ਸੰਸਦ ਵਿੱਚ ਜਾ ਕੇ ਆਵਾਜ਼ੇ ਪੰਜਾਬ ਆਪਣੀ ਆਵਾਜ਼ ਨੂੰ ਫਿਰ ਬੁਲੰਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਅਨੰਦਪੁਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਦੀ ਜਿੱਤ ਦੇ ਲਈ ਬੰਗਾ ਵਿਧਾਨ ਸਭਾ ਹਲਕਾ ਵਿਖੇ ਰੋਡ ਸ਼ੋਅ ਕੱਢਿਆ ਗਿਆ ਹੈ ਔਰ ਜਿਹੜਾ ਮੈਂ ਸਮਝਦਾ ਵੀ ਵਰਕਰਾਂ ਦਾ ਜਿਹੜਾ ਉਤਸ਼ਾਹ ਹੈ ਔਰ ਵਰਕਰਾਂ ਦਾ ਜੋਸ਼ ਠੱਲਿਆ ਨਹੀਂ ਜਾ ਰਿਹਾ ਔਰ ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਸਮੀਕਰਨਾਂ ਨੂੰ ਜਿਹੜਾ ਬਹੁਤ ਪ੍ਰਭਾਵਿਤ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।